ਡਾਕਟਰ ਰਜੀਵ ਸਿੱਕਾ, ਜੋ ਕਿ ਇੱਕ ਪ੍ਰਮੁੱਖ ਵਿਗਿਆਨੀ ਪਲੱਸ ਯੂਨੀਵਰਸਿਟੀ ਦੇ ਜੋ ਇੱਕ ਮਿੱਟੀ ਵਿਭਾਗ ਹੈ, ਹੈ ਨਾ, ਭੂਮੀ ਵਿਭਾਗ, ਉਹਦੇ ਹੈੱਡ ਆਫ ਡਿਪਾਰਟਮੈਂਟ ਨੇ। ਡਾਕਟਰ ਰਜੀਵ ਸਿੱਕਾ ਸਾਡੇ ਕੋਲ ਪਹੁੰਚੇ ਨੇ। ਡਾਕਟਰ ਸਾਹਿਬ ਮੇਰੇ ਨਾਲ ਹੀ ਬੈਠੇ ਨੇ ਤੇ ਅਸੀਂ ਜਿਹੜੀ ਗੱਲ ਦੀ ਸ਼ੁਰੂਆਤ ਕੀਤੀ ਸੀ, ਸ਼ੁਰੂਆਤ ਕੀਤੀ ਸੀ ਵੀ ਹੜ੍ਹਾਂ ਕਰਕੇ ਵੀ ਜੋ ਵੀ ਪੀਣ ਯੋਗ ਪਾਣੀ ਹੈ ਜਾਂ ਮਿੱਟੀ ਦੀ ਜੋ ਸਿਹਤ ਹੈ, ਉਸ ਸੰਬੰਧੀ ਵਿਸ਼ੇਸ਼ ਅਸੀਂ ਇੱਕ ਮਹੀਨੇ ਤੋਂ ਮੁਹਿੰਮ ਵਿੱਢੀ। ਡਾਕਟਰ ਸਾਹਿਬ ਡਾਕਟਰ ਸਾਹਿਬ ਪਹਿਲਾਂ ਤੁਸੀਂ ਸਾਡੇ ਸਟੂਡੀਓ 'ਚ ਆਏ, ਤੁਸੀਂ ਆਪਣੇ ਬੜੇ ਰੁਝੇਵੇਂ ਭਰੇ ਸਮੇਂ ਚੋਂ ਵੀ ਕੁਛ ਸਮਾਂ ਸਾਡੇ ਲਈ ਕੱਢੇ। ਸਾਡੇ ਸੂਝਵਾਨ ਪਾਠਕਾਂ ਦੇ ਤੁਹਾਡਾ ਪਹਿਲਾਂ ਤਾਂ ਸਵਾਗਤ ਹੈ ਜੀ, ਕਿਉਂਕਿ ਇਹ ਅਸੀਂ ਫੇਸਬੁੱਕ ਤੇ YouTube ਤੋਂ ਰੈਗੂਲਰ ਚਲਾਉਂਦੇ ਹਾਂ। ਤੇ ਗੱਲਬਾਤ ਦੀ ਸ਼ੁਰੂਆਤ ਡਾਕਟਰ ਸਾਹਿਬ ਇੱਥੋਂ ਹੀ ਕਰਦੇ ਹਾਂ ਜੀ। ਜਿਹੜਾ ਹੜ੍ਹਾਂ ਵਾਲਾ ਜਿਹੜਾ ਪਾਣੀ ਸੀਗਾ ਨਾ, ਹਾਂ, ਇਹਦੇ ਨਾਲ ਵੀ ਕੋਈ ਪਾਣੀ ਵੀ ਨਿਕਲ ਗਿਆ, ਹਾਂ, ਹੁਣ ਹੁਣ ਉਹਨਾਂ ਦੇ ਨਾਲ ਮਿੱਟੀ ਦੇ ਬਣਤਰ ਦੇ ਵਿੱਚ ਕੀ ਫਰਕ ਪਊਗਾ?
ਤੁਹਾਡੇ ਪਹਿਲਾਂ ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ ਵੀ ਤੁਸੀਂ ਸਾਨੂੰ ਇੱਥੇ ਬੁਲਾਇਆ।
ਜੀ ਜੀ।
ਇੱਦਾਂ ਵੀ ਜਿਹੜਾ ਹੜ੍ਹਾਂ ਦਾ ਪਾਣੀ ਇੱਥੇ, ਜਿਹੜਾ ਐਤਕੀ ਹੜ੍ਹਾਂ ਦਾ ਪਾਣੀ ਆਇਆ, ਉਹ ਸਾਡੇ ਚਾਰੇ ਤਿੰਨੇ ਚਾਰੇ ਦਰਿਆਵਾਂ ਦਾ ਆਇਆ, ਰਾਵੀ ਦਾ ਆਇਆ, ਬਿਆਸ ਦਾ ਆਇਆ, ਸਤਲੁਜ ਦਾ ਆਇਆ ਅਤੇ ਘੱਗਰ ਦਾ ਆਇਆ।
ਹੂੰ। ਜੀ, ਠੀਕ ਹੈ ਜੀ।
ਉਹਨੇ ਵੱਖਰੇ ਵੱਖਰੇ ਇਲਾਕਿਆਂ ਦੇ ਵਿੱਚ ਮਾਰ ਕੀਤੀ ਹੈ।
ਹੂੰ।
ਪਰ ਉਹ ਕੀ ਹੈ ਕਿ ਕਿਉਂਕਿ ਉਹ ਵੱਖਰੇ ਵੱਖਰੇ ਇਲਾਕਿਆਂ ਤੋਂ ਹੀ ਆਇਆ ਹੈ, ਇਸ ਕਰਕੇ ਉਹ ਜਿਹੜਾ ਆਪਣੇ ਨਾਲ ਉਹਨੇ ਡੈਬਰੀ ਲਿਆਂਦਾ ਹੈ ਜਾਂ ਜਿਹੜੀ ਰੇਤਾ ਜਾਂ ਸਿਲਟ ਜਾਂ ਕਲੇ ਭੱਲ ਜਿਹਨੂੰ ਅਸੀਂ ਕਹਿੰਦੇ ਹਾਂ, ਉਹ ਜਿਹੜੀ ਉਹਨਾਂ ਨੇ ਲਿਆਂਦੀ ਹੈ, ਉਹ ਜਿਹੜੀ ਹੈ ਉਹ ਅਲੱਗ-ਅਲੱਗ ਤਰ੍ਹਾਂ ਦੀ ਹੋਏਗੀ।
ਹੂੰ। ਹੂੰ। ਹੂੰ।
ਕਿਉਂ ਜੋ ਜਿਹੜੀ ਪਹਾੜਾਂ ਤੋਂ ਆਈ ਹੈ, ਕੋਈ ਹਿਮਾਚਲ ਤੋਂ ਆਈ ਹੈ, ਜਿੱਦਾਂ ਹੁਣ ਘੱਗਰ ਵਾਲੀ ਉਹ ਕਿਤੇ ਹੋਰ ਪਾਸਿਓਂ ਆਈ ਹੈ।
ਹੂੰ।
ਅਤੇ ਇਸ ਕਰਕੇ ਜਿ ਜਿੱਥੇ ਤਾਂ ਅਸੀਂ ਇਹ ਕਹਿੰਦੇ ਹਾਂ ਵੀ ਉਹ ਹੁਣ ਉਹ ਡਿਪੈਂਡ ਕਰੂਗਾ ਹਰ ਇੱਕ ਜਿਹੜਾ ਹੈ ਏਰੀਆ ਜਿੱਥੇ ਪਾਣੀ ਆਇਆ ਹੈ, ਉਹਦੇ 'ਚ ਜਿਹੜਾ ਸਮਾਨ ਆਇਆ ਹੈ, ਉਹਦਾ ਜਿਹੜਾ ਅਲੱਗ-ਅਲੱਗ ਤਰ੍ਹਾਂ ਦੀ ਉਹਦੀ ਸਾਡੀ ਜਿਹੜੀ ਵਿਉਂਤਬੰਦੀ ਕਰਨੀ ਪਊਗੀ, ਕਿਉਂਕਿ ਕਿਤੇ ਪਾਣੀ ਜ਼ਿਆਦਾ ਆਇਆ ਹੈ, ਕਿਤੇ ਪਾਣੀ ਘੱਟ ਆਇਆ, ਕਿਤੇ ਰੇਤਾ ਜ਼ਿਆਦਾ ਜੰਮਿਆ ਹੈ, ਕਿਤੇ ਰੇਤਾ ਘੱਟ ਜੰਮਿਆ, ਕਿਤੇ ਭੱਲ ਜ਼ਿਆਦਾ ਜਾਈ ਹੈ, ਕਿਤੇ ਕਲੇ ਜ਼ਿਆਦਾ ਆਈ ਹੈ।
ਠੀਕ ਹੈ ਜੀ।
ਪਰ ਮੋਟੇ ਤੌਰ 'ਤੇ ਜੇ ਅਸੀਂ ਆਖੀਏ, ਜਦੋਂ ਪਾਣੀ ਪੰਜਾਬ ਦੇ ਵਿੱਚ ਵੜਿਆ, ਪਹਾੜਾਂ ਦੇ ਉੱਤੋਂ ਜਦੋਂ ਪਾਣੀ ਪੰਜਾਬ ਦੇ ਵਿੱਚ ਆਇਆ, ਹੜ੍ਹਾਂ ਦਾ ਪਾਣੀ, ਉਹ ਜਿੱਥੇ ਪਹਿਲਾਂ ਆਇਆ ਉੱਥੇ ਰੇਤਾ ਸੈਟਲ ਹੋਊਗੀ, ਕਿਉਂਕਿ ਰੇਤ ਭਾਰੀ ਹੁੰਦੀ ਹੈ।
ਜੀ। ਹੂੰ। ਹੂੰ।
ਉਸ ਤੋਂ ਬਾਅਦ ਜਿਹੜੀ ਲਾਲ ਮਿੱਟੀ ਜਿਸ ਜਿਹਨੂੰ ਅਸੀਂ ਕਹਿੰਦੇ ਹਾਂ, ਉਹਦੇ ਵਿੱਚ ਸਿਲਟ ਅਤੇ ਕਲੇ ਜਿਹੜੀ ਉਹ ਘੁਲ ਕੇ ਅੱਗੇ ਅੱਗੇ ਜਾਂਦੀ ਰਹੇਗੀ ਅਤੇ ਰਾਹ ਦੇ ਵਿੱਚ ਜਿੱਥੇ ਜਿੱਥੇ ਵੀ ਉਹ ਪਾਣੀ ਨਿਕਲ ਕੇ ਜਾਏਗਾ, ਉੱਥੇ ਉੱਥੇ ਉਹ ਸੈਟਲ ਹੁੰਦੀ ਰਹੇਗੀ।
ਹੂੰ। ਬਿਲਕੁਲ ਠੀਕ ਹੈ ਜੀ।
ਅਤੇ ਅਖੀਰ ਦੇ ਵਿੱਚ ਜਿੱਥੇ ਜਾ ਕੇ ਪਾਣੀ ਜਿਹੜਾ ਰੁਕੇਗਾ, ਉੱਥੇ ਜਾ ਕੇ ਜਿਹੜੀ ਕਲੇ ਹੈ, ਜਿਹੜੀ ਸਭ ਤੋਂ ਹਲਕੀ ਹੈ, ਉਹ ਉੱਥੇ ਜਾ ਕੇ ਸੈਟਲ ਹੋਏਗੀ।
ਹੂੰ। ਹੂੰ।
ਹੁਣ ਕਿਉਂਕਿ ਇਹ ਜਿਹੜੀ ਮਿੱਟੀ ਹੈ ਪਹਾੜਾਂ ਤੋਂ ਆਈ ਹੈ, ਹੁਣ ਰੇਤ ਹੈ ਜਿਹੜੀ, ਜੇ ਤਾਂ ਉਹ ਦਰਮਿਆਨੀਆਂ ਤੋਂ ਭਾਰੀਆਂ ਜ਼ਮੀਨਾਂ ਦੇ ਉੱਤੇ ਸੈਟਲ ਹੋਈ, ਤਾਂ ਤਾਂ ਕੋਈ ਉਹਦਾ ਨੁਕਸਾਨ ਨਹੀਂ ਜੇ ਚਾਰ ਤੋਂ ਛੇ ਇੰਚ ਹੋਈ।
ਹੂੰ।
ਜੇ ਇਸ ਤੋਂ ਵੱਧ ਜ਼ਿਆਦਾ ਡਿਪੋਜ਼ਿਟ ਹੁੰਦੀ ਹੈ, ਇੱਕ ਇੱਕ ਫੁੱਟ ਹੁੰਦੀ ਹੈ, ਦੋ ਫੁੱਟ ਹੁੰਦੀ ਹੈ, ਤਿੰਨ ਫੁੱਟ ਹੁੰਦੀ ਹੈ, ਸਾਨੂੰ ਉਹਨੂੰ ਫਿਜ਼ੀਕਲੀ ਰਿਮੂਵ ਕਰਨਾ ਪਊਗਾ।
ਹੂੰ ਜੀ।
ਪਰ ਜੇ ਰੇਤ ਜਿਹੜੀ ਹੈ, ਪਹਿਲਾਂ ਹੀ ਰੇਤਲੀ ਜ਼ਮੀਨ ਆ, ਜੇ ਉੱਥੇ ਜਾ ਕੇ ਸੈਟਲ ਹੋ ਜਾਂਦੀ ਹੈ ਤਾਂ ਉਹਦੀ ਜਿਹੜੀ ਉਪਜਾਊ ਸ਼ਕਤੀ ਉਹਦੇ 'ਤੇ ਅਸਰ ਪਊਗਾ, ਉਹ ਘਟੂਗੀ।
ਹੂੰ ਬਿਲਕੁਲ ਠੀਕ ਹੈ ਜੀ।
ਅਤੇ ਇੱਦਾਂ ਹੀ ਜਿਹੜੀ ਸਿਲਟ ਅਤੇ ਕਲੇਅ ਹੈ ਜਿਹੜੀ, ਇਹ ਕਿਉਂਕਿ ਇਹ ਪਹਾੜਾਂ ਤੋਂ ਆ ਰਹੀ ਹੈ, ਇਹ ਜਿਹੜੀ ਸਿਲਟ ਹੈ ਇਹਦੇ ਵਿੱਚ ਪਹਾੜਾਂ ਦੀ ਮਿੱਟੀ ਜਿਹੜੀ ਹੈ ਉਹਦੇ 'ਚ ਜੈਵਿਕ ਮਾਦਾ ਜਿਹੜਾ ਜਿਹੜਾ ਜ਼ਮੀਨ ਦੀ ਇੱਕ ਹੈ ਜਿਹੜੀ ਸਿਹਤ ਦਾ ਪ੍ਰਮੁੱਖ ਕਾਰਨ ਹੈ, ਉਹ ਜ਼ਿਆਦਾ ਹੁੰਦਾ ਹੈ।
ਹੂੰ ਹੂੰ
ਅਤੇ ਇਹ ਜਿਹੜੀ ਜਿਹੜੀ ਸਿਲਟ ਆਏਗੀ ਉੱਥੋਂ ਪਹਾੜਾਂ ਤੋਂ, ਉਹਦੇ ਨਾਲ ਥੋੜ੍ਹਾ ਜਿਹਾ ਫਾਇਦਾ ਹੋਊਗਾ।
ਜੀ,
ਪਰ ਜੇ ਉਹ ਭਾਰੀਆਂ ਜ਼ਮੀਨਾਂ 'ਚ ਐਡ ਹੋਏਗੀ ਤਾਂ ਸਾਨੂੰ ਉੱਥੇ ਸਾਨੂੰ ਦੇਖਣਾ ਪਊਗਾ, ਅਤੇ ਜੇ ਹਲ ਰੇਤਲੀਆਂ ਜ਼ਮੀਨਾਂ 'ਚ ਐਡ ਹੋਏਗੀ ਤਾਂ ਸਾਨੂੰ ਲੱਗੇਗਾ ਕਿ ਬਹੁ ਉਹਦਾ ਫਾਇਦਾ ਹੋਏਗਾ। ਹੁਣ ਰਹੀ ਗੱਲ ਕਿੰਨੀ ਆਈ ਆ, ਜੇ ਤਾਂ ਚਾਰ ਤੋਂ ਛੇ ਇੰਚ ਕੁਛ ਵੀ ਆਇਆ ਅਤੇ ਅਸੀਂ ਉਹਨੂੰ ਡਿਸਕਾਂ ਨਾਲ ਜਾਂ ਉਲਟਾਵੇਂ ਹਲ ਨਾਲ ਵਿੱਚੇ ਵਾਹ ਕੇ ਆਪਾਂ ਕੰਮ ਕਰ ਸਕਦੇ ਹਾਂ, ਕੋਈ ਫਰਕ ਨਹੀਂ ਪੈਣਾ।
ਹੂੰ ਜੀ, ਹੂੰ
ਪਰ ਜੇ ਤੈ ਜ਼ਮੀਨ ਜਿਹੜੀ ਜਿਹੜਾ ਡੈਬਰੀ ਆਇਆ ਜਾਂ ਰੇਤ ਜਾਂ ਭੱਲ ਜਿਹੜੀ ਆਈ ਹੈ, ਜੇ ਉਹਦੀ ਤਹਿ ਜ਼ਿਆਦਾ, ਉਹਨੂੰ ਸਾਨੂੰ ਫਿਜ਼ੀਕਲੀ ਰਿਮੂਵ ਕਰਨਾ ਪਊਗਾ ਤਾਂ ਜੀ ਅਸੀਂ ਜਿਹੜੀ ਹੈ ਜ਼ਮੀਨ ਨੂੰ ਖੇਤੀਬਾੜੀ ਯੋਗ ਦੁਬਾਰਾ ਬਣਾ ਸਕੀਏ।
ਠੀਕ ਹੈ ਜੀ, ਬਿਲਕੁਲ ਠੀਕ। ਡਾਕਟਰ ਸਾਹਿਬ, ਤੁਸੀਂ ਉਪਜਾਊ ਸ਼ਕਤੀ ਦੀ ਗੱਲ ਗੱਲ ਕੀਤੀ, ਜੈਵਿਕ ਮਾਦਾ ਦੀ ਗੱਲ ਕੀਤੀ, ਇਹਦਾ ਮਤਲਬ ਸਾਨੂੰ ਤੁਸੀਂ ਅੱਗੇ ਅਕਸ- ਅਕਸਰ ਹੀ ਵੀ ਦੱਸਦੇ ਹੁੰਦੇ ਹੋ, ਸਾਨੂੰ ਟੈਸਟਿੰਗ ਵਾਲੇ ਪਾਸੇ ਵੀ ਜਾਣਾ ਚਾਹੀਦਾ ਜੀ।
ਦੇਖੋ, ਇਹ ਜਿਹੜੇ ਹੈ ਨਾ ਜੀ, ਅਸੀਂ ਪਿੱਛੇ ਪਿਛਲੇ ਪੰਦਰਾਂ ਦਿਨ ਦਸ ਦਿਨ ਪਹਿਲਾਂ ਵੀ ਅਸੀਂ ਵੀ ਸੀ ਸਾਹਿਬ ਦੇ ਨਾਲ ਮਿਲ ਕੇ ਵੀ ਅਸੀਂ ਕਈ ਚੈਨਲ ਦੇ ਉੱਤੇ ਡਿਸਕਸ਼ਨ ਕੀਤੀ।
ਜੀ।
ਅਸੀਂ ਉਹਨਾਂ ਨੂੰ ਆਖਿਆ ਸੀਗਾ ਵੀ ਕਿਉਂ ਜੋ ਇਹ ਜਿਹੜੀ ਮਿੱਟੀ ਹੈ ਇਹ ਵੱਖਰੀ ਵੱਖਰੀ ਹੋਊਗੀ, ਸਾਨੂੰ ਪਤਾ ਨਹੀਂ ਹੈਗਾ ਹਲੇ ਕੀ ਹੈ ਇਹਦੇ 'ਚ ਆਇਆ, ਕਿਉਂਕਿ ਹਰ ਜਗ੍ਹਾ ਦੇ ਵਿੱਚ ਵੱਖਰਾ ਵੱਖਰਾ ਸਮਾਨ ਆਇਆ, ਵੱਖਰਾ ਵੱਖਰਾ ਹੀ ਸਾਨੂੰ ਟੈਸਟ ਕਰਨਾ ਪੈਣਾ।
ਹੂੰ ਹੂੰ
ਤਾਂ ਅਸੀਂ ਜ਼ਿਮੀਂਦਾਰਾਂ ਨੂੰ ਇਹੀ ਬੇਨਤੀ ਕੀਤੀ ਸੀ ਵੀ ਜਿਹੜੇ ਹੜ੍ਹ ਪ੍ਰਭਾਵਿਤ ਇਲਾਕੇ ਵਾਲੇ ਆ ਕਿਸਾਨ ਵੀਰ ਸਾਡੇ, ਉਹ ਜਦੋਂ ਹੁਣ ਸਾਡਾ ਮੇਲਾ ਲੱਗਣਾ ਪੱਚੀ ਤੇ ਛੱਬੀ ਤੇ ਸਤਾਈ ਤਰੀਕ ਨੂੰ ਇੱਥੇ, ਵੀ ਜੇ ਉਹ ਇੱਥੇ ਆ ਸਕਦੇ ਆ ਤਾਂ ਆਪਣਾ ਸੈਂਪਲ ਜ਼ਰੂਰ ਲਿਆਉਣ।
ਹੂੰ ਜੀ, ਹੂੰ ਹੂੰ
ਉਹ ਸੈਂਪਲ ਲਿਆਉਣ ਅਤੇ ਵੀ ਸੀ ਸਾਹਿਬ ਨੇ ਮਤਲਬ ਇਹ ਕਿਹਾ ਸੀਗਾ ਵੀ ਵੈਸੇ ਅਸੀਂ ਪੰਜਾਹ ਰੁਪਏ ਸੈਂਪਲ ਲੈਂਦੇ ਹਾਂ ਟੈਸਟ ਕਰਾਈ, ਅਸੀਂ ਉਹਨਾਂ ਦੇ ਸੈਂਪਲ ਜਿਹੜੇ ਆ ਫ੍ਰੀ ਕਰਾਂਗੇ। ਸਿਰਫ ਇੱਕ ਕੰਮ ਕਰਨਾ, ਆਪਣਾ ਆਧਾਰ ਕਾਰਡ ਨਾਲ ਲੈਣ ਵੀ ਕਿਹੜੇ ਇਲਾਕੇ ਤੋਂ ਆ ਰਹੇ ਆ, ਅਤੇ ਅਸੀਂ ਉਹਨਾਂ ਦੇ ਜਿਹੜੇ ਮਿੱਟੀ ਦੇ ਪਾਣੀ ਦੇ ਟੈਸਟ ਜਿਹੜੇ ਉਹ ਫ੍ਰੀ ਕਰਕੇ ਦਿਆਂਗੇ, ਤਾਂ ਕਿ ਸਾਨੂੰ ਪਤਾ ਲੱਗ ਸਕੇ ਵੀ ਜਿਹੜੀ ਜ਼ਮੀਨ ਆ ਅਗਲੀ ਫਸਲ ਵਾਸਤੇ ਉਹਨੂੰ ਆਪਾਂ ਨੂੰ ਕੀ ਖਾਦਾਂ, ਉਹਨੂੰ ਤਿਆਰੀ ਕਿੱਦਾਂ ਕਰਨੀ, ਉਹਨੂੰ ਖਾਦਾਂ ਕਿੱਦਾਂ ਪੱਕਣੀਆਂ ਅਤੇ ਕਦੋਂ ਪਾਉਣੀਆਂ।
ਜੀ, ਬਿਲਕੁਲ ਠੀਕ ਹੈ ਜੀ, ਬਿਲਕੁਲ ਠੀਕ ਹੈ।
ਅਤੇ ਅਸੀਂ ਜਿਹੜੀਆਂ ਇੱਕ ਗੱਲ ਇਸ ਮੈਂ ਇੱਥੇ ਤੁਹਾਨੂੰ ਹੋਰ ਦੱਸ ਦੇਣਾ ਚਾਹੁੰਦਾ ਕਿ ਅਸੀਂ ਕੱਲ੍ਹ ਸਾਡੇ ਅਸੀਂ ਆਪਣੇ ਡਿਪਾਰਟਮੈਂਟ 'ਚੋਂ ਪੰਜ ਚਾਰ ਟੀਮਾਂ ਜਿਹੜੀਆਂ ਆ ਉਹ ਵੱਖਰੇ ਵੱਖਰੇ ਇਲਾਕਿਆਂ 'ਚ ਭੇਜੀਆਂ ਸੀਗੀਆਂ।
ਹੂੰ ਹੂੰ
ਉਹਨਾਂ ਨੇ ਉੱਥੋਂ ਪਾਣੀ ਦੇ ਅਤੇ ਮਿੱਟੀ ਦੇ ਸੈਂਪਲ ਲਿਆਂਦੇ ਆ, ਉਹ ਅਸੀਂ ਹੁਣ ਟੈਸਟ ਕਰਾਂਗੇ ਇਨ ਦੇ ਟਾਈਮਸ ਟੂ ਕਮ, ਫਿਰ ਸਾਨੂੰ ਪਤਾ ਲੱਗੂਗਾ।
ਜੀ,
ਟੀਮਾਂ ਅਸੀਂ ਹੋਰ ਵੀ ਭੇਜਦੇ ਰਹਾਂਗੇ। ਕੱਲ੍ਹ ਵੀ ਸਾਡੀ ਇੱਕ ਟੀਮ ਨੇ ਜਾਣਾ ਗੁਰਦਾਸਪੁਰ ਵਾਲੇ ਇਲਾਕੇ 'ਚ।
ਹੂੰ
ਉਹਨਾਂ ਨੇ ਹੁਣ ਪਰ ਇਹ ਦੇਖਿਆ ਵੀ ਕਈ ਇਲਾਕਿਆਂ ਦੇ ਵਿੱਚ ਹਲੇ ਜਿਹੜਾ ਪਾਣੀ ਹੈ ਉਹ ਖੜ੍ਹਾ, ਜਿੱਥੇ ਜਿਹੜਾ ਸਾਡਾ ਪਾਣੀ ਖੜ੍ਹਾ ਉਹ ਜਦੋਂ ਪਾਣੀ ਜੀਰ ਜਾਏਗਾ ਤਦੋਂ ਹੀ ਉਹ ਜਿਹੜੀ ਜ਼ਮੀਨ ਜਿਹੜੀ ਹੈ ਉਹ ਸੈਂਪਲ ਲੈਣ ਵਾ ਵਾਸਤੇ ਕਾਬਲ ਅਤੇ ਦੂਸਰਾ ਵਾਹੀ ਵਾਸਤੇ ਵੀ ਕਾਬਲ ਤਾਂ ਹੀ ਹੋ ਸਕੇਗੀ।
ਹੂੰ ਜੀ।
ਅਸੀਂ ਹੁਣ ਸੈਂਪਲ ਲੈ ਆਉਂਦੇ, ਅਸੀਂ ਉਹਨਾਂ ਨੂੰ ਟੈਸਟ ਕਰਾਂਗੇ, ਅਸੀਂ ਉਹਨਾਂ ਨੂੰ ਖੁਰਾਕੀ ਤੱਤਾਂ ਵਾਸਤੇ ਵੀ ਟੈਸਟ ਕਰਾਂਗੇ ਅਤੇ ਬਾਕੀ ਪੈਰਾਮੀਟਰ ਜਿਹੜੇ ਫਿਜ਼ੀਕਲ ਪੈਰਾਮੀਟਰ ਉਹਦੇ ਵਾਸਤੇ ਵੀ ਟੈਸਟ ਕਰਾਂਗੇ। ਇਵੇਂ ਜਿਵੇਂ ਅਸੀਂ ਪਾਣੀ ਵੀ ਲਿਆ ਆ, ਪਾਣੀ ਅਸੀਂ ਖੜ੍ਹੇ ਦਾ ਵੀ ਲਿਆ ਸੀ, ਸਤਲੁਜ ਤੋਂ ਵੀ ਪਾਣੀ ਲਏ, ਪਾਣੀ ਦੇ ਸੈਂਪਲ ਲਏ ਸੀ ਤਾਂ ਕਿ ਸਾਨੂੰ ਪਤਾ ਲੱਗ ਸਕੇ ਵੀ ਕਿੰਨਾ ਲੋਡ ਆ ਰਿਹਾ ਪਿੱਛੋਂ।
ਹੂੰ ਹੂੰ ਹੂੰ
ਪਰ ਇਹ ਡਿਪੈਂਡ ਇਹੀ ਕਰੂਗਾ ਹਰ ਵਾਰੀ ਵੀ ਕਿੰਨਾ ਲੋਡ ਜਿਹੜਾ ਆ ਰਿਹਾ, ਇਹ ਵੇਰੀ ਕਰੂਗਾ ਵਿਦ ਟਾਈਮ ਤੇ ਵੇਰੀ ਕਰੂਗਾ ਕਿਹੜੇ ਦਰਿਆ 'ਚ ਆ ਰਿਹਾ, ਕਿੰਨਾ ਫਲੋ ਆ ਰਿਹਾ, ਉੱਤੋਂ ਕਿੱਥੋਂ ਆ ਰਿਹਾ।
ਹੂੰ।
ਤੇ ਅਸੀਂ ਦੋ ਹਜ਼ਾਰ ਤੇਈ 'ਚ ਵੀ ਹੜ੍ਹ ਆਏ ਸੀਗੇ, ਉਦੋਂ ਉਦੋਂ ਵੀ ਅਸੀਂ ਸੈਂਪਲ ਲਏ ਸੀਗੇ ਦਰਿਆ ਦੇ। ਉਦੋਂ ਅਸੀਂ ਦੇਖਿਆ ਸੀ ਵੀ ਜਿਹੜਾ ਇਹ ਦਰਿਆਈ ਪਾਣੀ ਦੇ ਵਿੱਚ ਜਿਹੜਾ ਸਮਾਨ ਆਉਂਦਾ, ਇਹਦੇ 'ਚ ਇੱਕ ਫੈਲਡਸਪਾਰ ਨਾਂ ਦਾ ਮਿਨਰਲ ਹੈ, ਜਿਹੜਾ ਕਿ ਪੋਟਾਸ਼ੀਅਮ ਤੱਤ ਜਿਹੜਾ ਬਹੁਤ ਜ਼ਰੂਰੀ ਤੱਤ ਹੈ ਸਾਡੀਆਂ ਫਸਲਾਂ ਵਾਸਤੇ, ਉਹਦੇ 'ਚ ਰਿਚ ਸੀਗਾ।
ਹੂੰ।
ਤੇ ਕਈ ਵਾਰੀ ਇਹ ਸਾਨੂੰ ਦੇਖਣਾ ਪੈਣਾ ਹਰ ਵਾਰੀ, ਕਿਉਂਕਿ ਵੱਖਰਾ ਆਉਣਾ ਸਮਾਨ ਕਿੱਥੋਂ ਆ ਰਿਹਾ, ਹੜ੍ਹਾਂ ਦਾ ਪਾਣੀ ਕਿੱਥੋਂ ਰੁੜ ਕੇ ਆ ਰਿਹਾ, ਉਹ ਉਸ ਜਗ੍ਹਾ ਦਾ ਕੀ ਮਿਨ ਮਿਨਰੋਲੋਜੀ ਆ, ਉਸ ਜਗ੍ਹਾ ਦੀ ਕੀ ਸੋਇਲ ਆਪਾਂ ਕਹਿੰਦੇ, ਕਿਉਂ ਜੋ ਜਿਹੜਾ ਹਿਮਾ ਜਿਹੜਾ ਪਹਾੜਾਂ ਤੋਂ ਵੀ ਸਾਨੂੰ ਜਿਹੜਾ ਪਾਣੀ ਰੁੜ ਕੇ ਆ ਰਿਹਾ, ਉਹ ਵੀ ਖੇਤੀਬਾੜੀ ਯੋਗ ਉਹ ਆਪਣਾ ਜ਼ਮੀਨ ਤੋਂ ਹੀ ਰੁੜ ਕੇ ਆ ਰਿਹਾ। ਤਾਂ ਕਈ ਹੋ ਸਕਦਾ ਸਾਨੂੰ ਉਹਨਾਂ ਦੀ ਉਪਜਾਊ ਸ਼ਕ ਉਪਜਾਊ ਮਿੱਟੀ ਵੀ ਸਾਡੇ ਉਹ ਹੜ੍ਹਾਂ ਦੇ ਪਾਣੀ ਦੇ ਨਾਲ ਹੀ ਆ ਰਹੀ ਹੈ।
ਹੂੰ।
ਪਰ ਇਹ ਦੇਖਣਾ, ਕਿਉਂਕਿ ਇਹ ਹਰ ਵਾਰੀ ਵੱਖਰਾ ਹੋਊਗਾ, ਹਰ ਜਗ੍ਹਾ 'ਤੇ ਵੱਖਰਾ ਹੋਊ, ਸਾਨੂੰ ਇਹ ਦੇਖਣਾ ਪਊਗਾ ਵੀ ਕਿੱਥੇ ਕੀ ਆਇਆ। ਤਾਂ ਇਸੇ ਕਰਕੇ ਮੈਂ ਜ਼ਿਮੀਂਦਾਰ ਭਰਾਵਾਂ ਨੂੰ ਇਹ ਬੇਨਤੀ ਕਰਦਾ ਵੀ ਜੇ ਇੱਥੇ ਆ ਕੇ ਸੈਂਪਲ ਲੈ ਆਉਣ, ਅਸੀਂ ਟੈਸਟ ਫ੍ਰੀ ਕਰਕੇ ਦੇਵਾਂਗੇ, ਰਿਪੋਰਟ ਉਹਨਾਂ ਦੀ ਮੋਬਾਈਲ 'ਤੇ ਆ ਜਾਣੀ ਹੈ, ਸਾਨੂੰ ਵੀ ਪਤਾ ਲੱਗ ਜੂ, ਉਹਨਾਂ ਨੂੰ ਵੀ ਪਤਾ ਲੱਗ ਜੂਗਾ ਤੇ ਅਸੀਂ ਕਿੱਦਾਂ ਕਰ ਸਕਦੇ ਹਾਂ।
ਹੂੰ। ਬਿਲਕੁਲ ਠੀਕ ਹੈ ਜੀ। ਸੋ ਕਹਿਣ ਦਾ ਮਤਲਬ ਜਿਹੜੀ ਆਪਾਂ ਪਹਿਲਾਂ ਵੀ ਗੱਲ ਕੀਤੀ ਸੀ, ਇਹ ਸੰਕਟ ਦੀ ਘੜੀ ਸਾਰਾ ਪੰਜਾਬ ਦੇ ਵਿੱਚ ਭਾਈਚਾਰੇ ਦੀ ਬਹੁਤ ਵਧੀਆ ਮਿਸਾਲ ਕਾਇਮ ਹੋਈ। ਅਸੀਂ ਜੋ ਵੀ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਨੂੰ ਵਿਗਿਆਨੀ ਪੱਬਾਂ ਭਾਰ ਨੇ ਵੀ ਹਾਂ, ਅਸੀਂ ਜੋ ਸੇਵਾ ਕਰ ਸਕਦੇ ਕਿਸਾਨ ਦੀ ਕਰਾਂਗੇ, ਜ਼ਰੂਰ ਕਰਾਂਗੇ। ਤੁਸੀਂ ਛੱਬੀ ਸਤਾਈ ਤੱਕ ਕਿਸਾਨ ਮੇਲਾ ਮੈਂ ਡੇਟਾ ਅਨਾਉਂਸ ਕੀਤੀ ਹੈ, ਉੱਥੇ ਸਗੋਂ ਤੁਸੀਂ ਆਪਣੇ ਸੈਂਪਲ ਲਿਆਓ, ਸੈਂਪਲ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਫ੍ਰੀ ਆਫ ਕਾਸਟ ਵੀ ਟੈਸਟ ਕਰਕੇ ਦਿੱਤੇ ਜਾਣੇ ਜੀ। ਜੋ ਵਿਭਾਗ ਦੇ ਮੁਖੀ ਡਾਕਟਰ ਰਜੀਵ ਸਿੱਕਾ ਨੇ ਇਹ ਜ਼ਿਕਰ ਕੀਤਾ ਵੀ ਹੈ। ਡਾਕਟਰ ਸਾਹਿਬ, ਇਹ ਜੋ ਸੈਂਪਲ ਟੈਸਟ ਕਰ ਲਏ ਤੇ ਉਹ ਤੋਂ ਬਾਅਦ ਜਿਵੇਂ ਮੰਨ ਲਓ ਅ- ਅਗਲੀਆਂ ਫਸਲਾਂ ਉਹਨਾਂ ਦੇ ਖਾਦਾਂ ਦੀ ਜ਼ਰੂਰਤ ਪਵੇ, ਉਹ ਤੋਂ ਬਾਅਦ ਹੀ ਹੋਣੀ ਹੈ ਜੀ?
ਦੇਖੋ, ਮੈਂ ਜੀ ਇੱਕ ਗੱਲ ਤੁਹਾਨੂੰ ਜ਼ਰੂਰ ਇੱਥੇ ਤੁਹਾਨੂੰ ਦੱਸਣੀ ਚਾਹੁੰਦਾ।
ਹੂੰ।
ਅਸੀਂ ਕਈ ਸਾਲਾਂ ਤੋਂ ਜ਼ਿਮੀਂਦਾਰਾਂ ਨੂੰ ਇਹ ਕਹਿੰਦੇ ਆ ਰਹੇ ਹਾਂ ਵੀ ਜ਼ਮੀਨ ਦੇ ਵਿੱਚ ਝੋਨੇ ਦੀ ਰਹਿੰਦ ਖੂੰਹਦ ਜਾਂ ਹੋਰ ਫਸਲਾਂ ਦੀ ਰਹਿੰਦ ਖੂੰਹਦ ਜਿਹੜੀ ਹੈ, ਉਹ ਜ਼ਮੀਨ ਦੇ ਵਿੱਚ ਵਾਹ ਦਿਓ।
ਹੂੰ।
ਉਹਦੇ ਨਾਲ ਕੀ, ਹੁਣ ਜਿਹੜੇ ਕਿਸਾਨਾਂ ਨੇ ਉਹ ਕੰਮ ਕਰਦੇ ਰਹੇ ਜਾਂ ਜਿਹੜੇ ਜੈਵਿਕ ਖਾਦਾਂ ਪਾਉਂਦੇ ਰਹੇ ਆ, ਉਹਨਾਂ ਦੀ ਜ਼ਮੀਨ ਦੇ ਵਿੱਚ ਜਿਹੜਾ ਕਿ ਉਹ ਚੈਨਲਸ ਬਣ ਜਾਂਦੀਆਂ, ਉਹ ਪਾਣੀ ਥੱਲੇ ਜੀਰਦਾ ਰਿਹਾ, ਉਹਨਾਂ ਦੇ ਪਾਣੀ ਨਹੀਂ ਖੜਾ ਹੋਇਆ।
ਹੂੰ। ਹੂੰ। ਹੂੰ।
ਹੁਣ ਜਿੱਥੇ ਪਾਣੀ ਖੜਾ ਹੋ ਗਿਆ, ਹੁਣ ਆਪਾਂ ਅਗਲੀ ਫਸਲ ਤਾਂ ਲਾਣੀ ਹੈ। ਮੇਰੀ ਬੇਨਤੀ ਕਿਸਾਨ ਵੀਰਾਂ ਨੂੰ ਇਹੀ ਹੈ ਵੀ ਉੱਥੇ ਜੇ ਉਹਨਾਂ ਕੋਲੋਂ ਟਾਈਮ ਮਿਲੇ ਤਾਂ ਹਰੀਆਂ ਖਾਦਾਂ ਜਿਵੇਂ ਢੈਂਚਾ ਜਾਂ ਸਣ ਹੈ, ਉਹ ਲਾ ਲੈਣ, ਉਹਨੂੰ ਵਿੱਚੇ ਵਾਹ ਦੇਣ ਤੇ ਫਿਰ ਜਿਹੜੀ ਕਣਕ ਦੀ ਬਿਜਾਈ ਜਿੱਥੇ ਹੋ ਸਕਦੀ ਹੈ ਟਾਈਮ 'ਤੇ, ਉਹ ਟਾਈਮ 'ਤੇ ਕਰਨ।
ਹੂੰ। ਹੂੰ। ਹੂੰ।
ਉਹਦੇ ਨਾਲ ਜ਼ਿਮੀਂਦਾਰਾਂ ਨੂੰ ਤੁਹਾਡੇ ਮਾਧਿਅਮ ਦੇ ਥਰੂ ਮੈਂ ਇੱਕ ਬੇਨਤੀ ਕਰਦਾ ਵੀ ਇਹ ਜਿਹੜੀਆਂ ਖਾਦਾਂ ਆ, ਇਹ ਸਿਫਾਰਿਸ਼ ਕੀਤੀ ਮਾਤਰਾ ਦੇ ਜਿਹੜੀਆਂ ਅਸੀਂ ਪੀ ਏ ਯੂ ਨੇ ਸਿਫਾਰਿਸ਼ ਕੀਤੀ ਹੈ, ਦੋ ਬੋਰੇ, ਦੋ ਥੈਲੇ ਜਿਹੜੇ ਆ ਯੂਰੀਆ ਦੇ ਪਾਣ, ਤਾਂ ਕਿ ਉਸ ਤੋਂ ਵੱਧ ਨਾ ਪਾਣ ਜ਼ਮੀਨ ਦੇ ਵਿੱਚ।
ਹੂੰ।
ਜੇ ਤੁਹਾਨੂੰ ਲੱਗੇ ਵੀ ਫਸਲ ਸਾਡੀ ਨਹੀਂ ਚੱਲ ਰਹੀ, ਤਾਂ ਜਦੋਂ ਚਾਲੀ ਤੋਂ ਪੰਜਾਹ ਦਿਨ ਦੀ ਫਸਲ ਹੋ ਜੇ, ਉਦੋਂ ਹਫ਼ਤੇ ਹਫ਼ਤੇ ਦੇ ਵਕਫੇ ਦੇ ਉੱਤੇ ਤਿੰਨ ਪਰ ਤਿੰਨ ਜਾਂ ਦੋ ਕਿਲੋ ਯੂਰੀਆ ਸੌ ਲੀਟਰ ਪਾਣੀ ਦੇ ਵਿੱਚ ਪਾ ਕੇ ਦੋ ਜਾਂ ਤਿੰਨ ਵਾਰੀ ਹਫ਼ਤੇ ਹਫ਼ਤੇ ਦੇ ਵਕਫੇ ਦੇ ਉੱਤੇ ਸਪਰੇਅ ਕਰ ਦੇਣ, ਤਾਂ ਜੋ ਫਸਲ ਦੀ ਜਿਹੜੀ ਲੋੜ ਲੋੜ ਹੈ ਉਹ ਪੂਰੀ ਹੋ ਸਕੇ। ਇੱਥੇ ਇੱਕ ਗੱਲ ਹੋਰ ਕਹਿ ਹੋਰ ਵੀ ਕਹਾਂਗੇ, ਜਿੰਨੀਆਂ ਵੀ ਜੈਵਿਕ ਖਾਦਾਂ ਆ, ਜਿਵੇਂ ਰੂੜੀ ਆ, ਮੁਰਗੀ ਦੀ ਖਾਦ ਆ ਜਾਂ ਕੋਈ ਹੋਰ ਵੀ ਕਿਸੇ ਨੂੰ ਇਹੋ ਜਿਹੀ ਖਾਦ ਮਿਲਦੀ, ਉਹ ਜ਼ਰੂਰ ਪਾਉਣ ਖੇਤਾਂ 'ਚ, ਕਿਉਂਕਿ ਉਹਦੇ ਨਾਲ ਜਿਹੜੀ ਪਾਣੀ ਦੀ ਖੜ ਜਿਹੜਾ ਪਾਣੀ ਖੜ੍ਹੇਗਾ ਨਹੀਂ, ਕਿਉਂਕਿ ਉਹ ਜਿਹੜਾ ਜ਼ਮੀਨ ਦੀ ਜਿਹੜੀ ਜਿਹੜੀ ਸਟਰਕਚਰ ਜਿਹਨੂੰ ਅਸੀਂ ਕਹਿੰਦੇ ਹਾਂ, ਉਹ ਜਿਹੜੀ ਖਰਾਬ ਕਰ ਕੀਤੀ ਹੈ ਭਲ ਨੇ ਜਾਂ ਰੇਤੇ ਨੇ ਆ ਕੇ, ਉਹਨੂੰ ਥੋੜ੍ਹਾ ਇੰਪਰੂਵ ਕਰਨ 'ਚ ਮਦਦ ਕਰੂਗਾ ਅਤੇ ਆਉਣ ਵਾਲੇ ਸਾਲਾਂ ਦੇ ਵਿੱਚ ਵੀ ਸਾਡੀ ਜ਼ਮੀਨ ਦੀ ਸਿਹਤ ਸਿਹਤ ਨੂੰ ਵਧੀਆ ਬਰਕਰਾਰ ਰੱਖੂਗਾ।
ਹੂੰ ਜੀ। ਬਿਲਕੁਲ ਠੀਕ। ਡਾਕਟਰ ਸਾਹਿਬ, ਇੱਕ ਛੋਟਾ ਜਿਹਾ ਵੀ ਉਹ ਸਵਾਲ ਵੀ ਕੁਝ ਮਿੱਤਰਾਂ ਦਾ ਵੀ, ਕੁਝ ਸਾਥੀਆਂ ਦਾ ਵੀ, ਜੇ ਹੁਣ ਆਉਣ ਵਾਲੇ ਟਾਈਮ 'ਚ ਜਿਵੇਂ ਕਣਕ ਦੀ ਫਸਲ ਜੇ ਜੇ ਪਰ ਚਾਂਸ ਵੀ ਕੋਈ ਸਮਝ ਨਹੀਂ ਹੁੰਦੀ, ਤਾਂ ਫਿਰ ਉਹਦਾ ਹੱਲ ਕੀ ਹੈ?
ਦੇਖੋ, ਜੇ ਕਣਕ ਦੀ ਫਸਲ ਨਹੀਂ, ਜਿੱਥੇ ਪਾਣੀ ਹਲੇ ਖੜ੍ਹਾ, ਸਾਡੀਆਂ ਟੀਮਾਂ ਨੇ ਦੱਸਿਆ ਕੱਲ੍ਹ ਵੀ ਕਈ ਜਗ੍ਹਾ 'ਤੇ ਹਲੇ ਪਾਣੀ ਚਾਰ ਤੋਂ ਪੰਜ ਫੁੱਟ ਤੱਕ ਖੜ੍ਹਾ, ਉਹ ਹਲੇ ਟਾਈਮ ਵੀ ਪਿਆ ਆਪਣੇ ਕੋਲ ਕਣਕ ਦੀ ਬਿਜਾਈ ਦਾ, ਅਤੇ ਜੇ ਉਹ ਜੀਰ ਜਾਂਦਾ ਤਾਂ ਤਾਂ ਠੀਕ ਹੈ, ਅਤੇ ਜੇ ਨਹੀਂ ਜੀਰਦਾ ਫਿਰ ਸਾਨੂੰ ਕੀ ਹੈ, ਥੋੜ੍ਹਾ ਜਿਹਾ ਲੇਟ ਵਰਾਇਟੀਆਂ ਜਿਹੜੀਆਂ ਹੈਗੀਆਂ ਵੀਟ ਦੀਆਂ, ਉਹਦੇ ਬਾਰੇ ਸਾਨੂੰ ਸੋਚਣਾ ਪਊਗਾ ਕਿ ਇਹ ਜ਼ਿਮੀਂਦਾਰ ਨੂੰ ਥੋੜ੍ਹਾ ਸੋਚਣਾ ਪੈਣਾ ਵੀ ਸਾਡਾ ਪਾਣੀ ਕਦੋਂ ਤੱਕ ਜੀਰੇਗਾ, ਅਤੇ ਉਹਦੇ ਹਿਸਾਬ ਨਾਲ ਜੀ ਆਪਣਾ ਜਿਹੜੀ ਹੈ ਲੇਟ ਸੋਣ, ਜਿਹੜੀਆਂ ਲੇਟ ਸੋਣ ਵਰਾਇਟੀਆਂ ਸਾਡੀਆਂ ਕਣਕ ਦੀਆਂ ਹੈਗੀਆਂ, ਉਹਦੇ ਬੀਜ ਨੂੰ ਆਪਣਾ ਸਾਂਭ ਲੈਣ।
ਹੂੰ ਹੂੰ
ਜੇ ਫਿਰ ਵੀ ਕੋਈ ਫਸਲ ਨਹੀਂ ਹੁੰਦੀ, ਜੇ ਆਪਾਂ ਜਨਵਰੀ ਫਰਵਰੀ 'ਚ ਪਹੁੰਚ ਜਾਂਦੇ ਹਾਂ, ਫਿਰ ਮੈਂ ਇਹੀ ਕਹੂੰਗਾ ਵੀ ਜਨਵਰੀ ਫਰਵਰੀ ਦੇ ਵਿੱਚ ਆਪਣੇ ਕੋਲ ਫਿਰ ਤਾਂ ਬਹੁਤ ਫਸਲਾਂ ਦਾ ਹੈਗਾ ਆਪਸ਼ਨ ਹੈਗੀ ਹੈ, ਜਿਵੇਂ ਆਪਣਾ ਗਰਮੀ ਰੁੱਤ ਦੀ ਮੂੰਗੀ ਹੈ, ਸਾ ਸੂਰਜਮੁਖੀ ਹੈ, ਸਪਰਿੰਗ ਮੇਜ਼ ਹੈ, ਇਹੋ ਜਿਹੀਆਂ ਫਸਲਾਂ ਜਾਂ ਸਬਜ਼ੀਆਂ, ਉਹ ਸਾਨੂੰ ਜਿਹੜੀਆਂ ਫਿਰ ਸਾਨੂੰ ਉਹਦੇ ਬਾਰੇ ਉਹਦੇ ਬਾਰੇ ਸੋਚਣਾ ਪਊਗਾ।
ਹੂੰ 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 ਬਿਲਕੁਲ ਠੀਕ ਹੈ ਡਾਕਟਰ ਸਾਹਿਬ, ਤੁਸੀਂ ਬੜੀ ਵਧੀਆ ਜਾਣਕਾਰੀ ਦਿੱਤੀ। ਮੈਂ ਨਾ ਖਾਸ ਕਰਕੇ ਉਹ ਜਿਹੜੀ ਕ੍ਰਿਸਪੀ ਗੱਲ ਨਿਕਲਦੀ ਇਹਦੇ ਚੋਂ ਵੀ ਜਿਹੜੇ ਛੱਬੀ ਸਤਾਈ ਨੂੰ ਕਿਸਾਨ ਮੇਲਾ ਹੋਣਾ, ਸੈਂਪਲ ਜਮ੍ਹਾਂ ਕਰਾਉਣੇ ਆ, ਕਿੱਥੇ ਕਰਾਉਣੇ ਆ, ਕਿਹਨੂੰ ਕਰਾਉਣੇ ਆ, ਉਹ ਪਲੀਜ਼ ਉਹ ਇੱਕ ਵਾਰ ਫਿਰ ਰਿਪੀਟ ਕਰ ਦਿਓ ਜੀ, ਇਹ ਤੁਹਾਡੇ ਦੱਸਣੇ ਹੋਊਗਾ।
ਦੇਖੋ, ਅਸੀਂ ਜਦੋਂ ਤੁਸੀਂ ਕਿਸਾਨ ਵੀਰ ਜਦੋਂ ਮੇਲੇ 'ਤੇ ਆਉਂਦੇ ਆ, ਇੱਕ ਨੰਬਰ ਗੇਟ ਤੋਂ ਸਿੱਧਾ ਜਾਂਦੇ ਆ, ਜਿੱਥੇ ਸਾਡਾ ਕਣਕ ਦੀ ਬੱਲੀ ਵਾਲਾ ਚੌਂਕ ਆ, ਉੱਥੇ ਖੱਬੇ ਪਾਸੇ ਸਾਡਾ ਸਟਾਲ ਲੱਗਾ ਹੁੰਦਾ, soil collection soil sample collection centre. ਪਾਣੀ ਦਾ ਵੀ ਉੱਥੇ ਹੋ ਜਾਣਾ ਅਤੇ ਮਿੱਟੀ ਦਾ ਵੀ ਉੱਥੇ ਹੋ ਜਾਣਾ। ਉਹ ਸੈਂਪਲ ਸਾਡੇ ਡਿਪਾਰਟਮੈਂਟ ਪਹੁੰਚ ਜਾਣਗੇ, ਅਸੀਂ ਟੈਸਟ ਕਰਕੇ ਨਾਲ ਹੀ ਜਿਹੜੀ ਆ ਉਹਨਾਂ ਦੀ ਰਿਪੋਰਟ ਜਿਹੜੀ ਹੈ ਅਸੀਂ ਉੱਥੇ ਉਹਨਾਂ ਦੇ ਮੋਬਾਈਲ ਦੇ ਉੱਤੇ ਐਪ ਦੇ ਨਾਲ ਜਿਹੜੀ ਹੈ ਡਾਊਨਲੋਡ ਕਰ ਦੇਣੀ ਹੈ। ਜੇ ਸਪੋਜ਼ ਕਰੋ ਕੋਈ ਜ਼ਿਮੀਂਦਾਰ ਆਪਣਾ ਨਹੀਂ ਆ ਸਕਦਾ ਮੇਲੇ ਦੇ ਉੱਤੇ, ਅਸੀਂ ਫਿਰ ਵੀ ਬੇਨਤੀ ਕਰਾਂਗੇ ਜਦੋਂ ਵੀ ਤੁਸੀਂ ਆ ਸਕਦੇ ਆ ਆਪਣਾ ਸੈਂਪਲ ਜ਼ਰੂਰ ਲਿਆਓ, ਕਿਉਂਕਿ ਉਹਦੇ ਨਾਲ ਹੀ ਸਾਨੂੰ ਪਤਾ ਲੱਗਣਾ ਸਾਡੀ ਜ਼ਮੀਨ ਦੇ ਉੱਤੇ ਕੀ ਅਸਰ ਪਿਆ ਅਤੇ ਅੱਗੋਂ ਸਾਨੂੰ ਉਹਦੇ ਵਾਸਤੇ ਕੀ ਕਰਨਾ ਚਾਹੀਦਾ।
ਹੂੰ
ਇੱਕ ਗੱਲ ਮੈਂ ਜ਼ਰੂਰ ਕਹੂੰਗਾ ਜ਼ਿਮੀਂਦਾਰਾਂ ਨੂੰ, ਅੱਗੇ ਆਪਾਂ ਨਹੀਂ ਕਰਦੇ ਰਹੇ, ਅਸੀਂ ਦੇਖਿਆ ਹੁਣ ਵੀ ਜਿਹੜੇ ਜ਼ਿਮੀਂਦਾਰ ਹਰੀਆਂ ਖਾਦਾਂ, ਹਰੀ ਖਾਦ ਜਿਵੇਂ ਸਣ ਹੈ, ਢੈਂਚਾ ਆ, ਵਿੱਚ ਵਾਹੁੰਦੇ ਰਹੇ ਆ ਝੋਨੇ ਤੋਂ ਪਹਿਲਾਂ, ਉਹ ਅਤੇ ਉਹਦੇ 'ਚ ਗੰਡੋਏ ਵੀ ਬਹੁਤ ਹੋ ਗਏ। ਹੁਣ ਗੰਡੋਏ ਕੀ ਕਰਦੇ ਆ, ਗੰਡੋਏ ਜ਼ਮੀਨ ਦੇ ਵਿੱਚ ਚੈਨਲਸ ਬਣਾ ਦਿੰਦੇ ਆ, ਮੋਰੀਆਂ ਕਰਕੇ ਥੱਲੇ ਹੋਰ ਛੋਟੀਆਂ ਛੋਟੀਆਂ ਨਹਿਰਾਂ ਹੀ ਸਮਝੋ ਉਹਨੂੰ ਬਣਾ ਦਿੰਦੇ ਆ, ਜਿਹਦੇ ਨਾਲ ਪਾਣੀ ਥੱਲੇ ਜੀਰ ਗਿਆ। ਅਸੀਂ ਇੱਕ ਜਗ੍ਹਾ ਵੇਖਿਆ, ਇੱਕ ਜ਼ਿਮੀਂਦਾਰ ਦੇ, ਤੁਸੀਂ ਵੀ ਸ਼ਾਇਦ ਮੀਡੀਆ ਦੇ ਥਰੂ ਦੇਖਿਆ ਹੋਵੇ, ਇੱਕ ਜ਼ਿਮੀਂਦਾਰ ਨੇ ਕਈ ਸਾਲਾਂ ਤੋਂ ਗੰਡੋਏ ਦੀ ਖਾਦ ਦੀ ਵਰਤੋਂ ਕਰ ਰਿਹਾ, ਉਹਦੇ ਪਾਣੀ ਖੜ੍ਹਾ ਹੀ ਨਹੀਂ ਹੋਇਆ ਬਿਲਕੁਲ ਵੀ।
ਜੀ। ਹੂੰ
ਅਤੇ ਇੱਕ ਗੱਲ ਹੋਰ, ਕਿਉਂਕਿ ਕਈਆਂ ਦਾ ਝੋਨਾ ਹਲੇ ਖੜ੍ਹਾ,
ਹੂੰ
ਹੁਣ ਇਸ ਵੇਲੇ ਕੋਈ ਵੀ ਤੁਹਾਨੂੰ ਟਰੇਡਰ ਜਾਂ ਦੁਕਾਨਦਾਰ ਜਾਂ ਆੜ੍ਹਤੀਆ ਕੁਛ ਵੀ ਕਵੇ ਵੀ ਹੁਣ ਇਸ ਵੇਲੇ ਝੋਨੇ 'ਤੇ ਆਹ ਕਰ ਦਿਓ, ਇਹਦਾ ਨੁਕਸਾਨ ਹੋ ਚੁੱਕਾ, ਵੀ ਇਹਦੇ 'ਤੇ ਆਹ ਸਪਰੇਅ ਕਰ ਦਿਓ ਕੁਛ ਜਾਂ ਜ਼ਮੀਨ 'ਚ ਕੁਛ ਪਾ ਦਿਓ, ਇਹੋ ਜਿਹਾ ਕੁਛ ਕਰਨ ਦੀ ਲੋੜ ਨਹੀਂ। ਜ਼ਮੀਨ ਜਿੱਥੇ ਝੋਨੇ ਦੀਆਂ ਮੁੰਜਰਾਂ ਪੈ ਗਈਆਂ, ਉੱਥੇ ਇਹੋ ਜਿਹਾ ਕੁਛ ਵੀ ਕਰਨ ਦੀ ਲੋੜ ਨਹੀਂ। ਉਹ ਸਿਰਫ ਇੱਕ ਤੁਹਾਡੇ ਪੈਸੇ ਦਾ ਘਾਟਾ ਹੀ ਹੋਏਗਾ, ਹੋਰ ਕੁਛ ਨਹੀਂ ਹੋਣਾ। ਹੁਣ ਜਿਹੜਾ ਤੁਸੀਂ ਸਿਰਫ ਇੰਨਾ ਜਿੰਨਾ ਵੀ ਨੁਕਸਾਨ ਹੋ ਗਿਆ, ਉਹ ਤਾਂ ਕੁਦਰਤੀ ਮਾਰ ਸੀਗੀ।
ਹੂੰ
ਬਸ ਤੁਸੀਂ ਸਿਰਫ ਇੰਨਾ ਹੀ ਕਰੋ ਵੀ ਜੋ ਤੁਹਾਡਾ ਝੋਨਾ ਝਾੜ ਨਿਕਲਦਾ, ਕੁਛ ਇਹਦੇ ਵਿੱਚ ਪਾਉਣ ਦੀ ਲੋੜ ਨਹੀਂ। ਇੱਕ ਗੱਲ ਜਿਹੜੀ ਹੈਗੀ ਆ, ਜੇ ਜਿਹੜੀ ਜਿਹੜੀ ਰੇਤ ਆ, ਜਿੱਦਾਂ ਹੁਣ ਜਿੱਦਾਂ ਸਰਕਾਰ ਨੇ ਕਿਹਾ, ਬੜੇ ਵਧੀਆ ਪਾਲਿਸੀ ਆ, ਜਿਹਦੀ ਖੇਤ ਉਹਦਾ ਰੇਤ।
ਹੂੰ
ਹੁਣ ਇਹਦੇ 'ਚ ਇੱਕ ਗੱਲ ਮੈਂ ਇੱਥੇ ਜ਼ਰੂਰੀ ਕਹਿਣਾ ਚਾਹੁੰਦਾ ਵੀ ਜਿਹੜੀ ਰੇਤ ਹੈ ਉਹ ਮਿਕਸ ਆਣੀ ਹੈ, ਇਹ ਸਭ ਨੂੰ ਪਤਾ ਵੀ ਉਹ ਪਿਓਰ ਰੇਤ ਤਾਂ ਕਿਤੇ ਵੀ ਨਹੀਂ ਆਣੀ। ਇਹ ਜ਼ਿਮੀਂਦਾਰ ਕੀ ਕਰ ਸਕਦੇ, ਪਿੰਡ ਲੈਵਲ ਦੇ ਉੱਤੇ ਜਾਂ ਆਪਣੀ ਕਮਿਊਨਿਟੀ ਜਾਂ ਜਿਹੜੀ ਸੁਸਾਇਟੀ ਲੈਵਲ ਦੇ ਉੱਤੇ ਮਕੈਨੀਕਲ ਛਾਨਣੇ ਹੈਗੇ ਆ।
ਹੂੰ
ਥੋੜ੍ਹਾ ਜਿਹਾ ਖਰਚਾ ਵਧੂਗਾ, ਸਾਨੂੰ ਪਤਾ। ਮਕੈਨੀਕਲ ਛਾਨਣਾ ਲਾ ਕੇ ਰੇਤਾ ਛਾਣੋ, ਕਿਉਂਕਿ ਕੱਢਣੀ ਤਾਂ ਪੈਣੀ ਹੈ ਜਿੱਥੇ ਜ਼ਿਆਦਾ ਆਈ ਹੈ, ਉਹਨੂੰ ਛਾਣ ਕੇ ਉਹ ਤੁਹਾਨੂੰ ਵੱਧ ਰੇਟ ਮਿਲੂਗਾ। ਹਾਂ, ਜਿੱਥੇ ਤੁਹਾਡੀ ਜਿੱਥੇ ਤੁਹਾਡੀ ਸਿਲਟ ਜ਼ਿਆਦਾ ਆ ਗਈ ਹੈ, ਕਈ ਵਾਰੀ ਹੁੰਦਾ ਆਪਾਂ ਨੂੰ ਸਿਲਟ ਚਾਹੀਦੀ ਹੁੰਦੀ ਕਿਸੇ ਕਿਸੇ ਇਲਾਕੇ ਨੂੰ ਹੋਰ ਨੀਵੇਂ ਇਲਾਕੇ ਨੂੰ ਭਰਨ ਵਾਸਤੇ, ਉਹਨੂੰ ਆਪਾਂ ਸਾਂਭ ਵੀ ਸਕਦੇ ਹਾਂ, ਸਾਂਭ ਵੀ ਸਕਦੇ ਹਾਂ ਅਤੇ ਉਹਨੂੰ ਆਉਣ ਵਾਲੇ ਟਾਈਮ ਵਾਸਤੇ ਵੀ ਯੂਜ਼ ਕਰ ਸਕਦੇ ਹਾਂ।
ਜੀ। ਹੂੰ
ਐਵੇਂ ਜਿਵੇਂ ਰੂਤਾ ਰੇਤਾ ਨੂੰ ਵੀ ਆਪਾਂ ਆਉਣ ਵਾਲੇ ਟਾਈਮ 'ਤੇ ਯੂਜ਼ ਕਰ ਸਕਦੇ ਹਾਂ।
ਬਿਲਕੁਲ।
ਜਿਵੇਂ ਕਈ ਵਾਰੀ ਖੇਤ ਉੱਚੇ ਨੀਵੇਂ ਹੁੰਦੇ ਆ, ਉਹਨਾਂ ਨੂੰ ਬਰਾਬਰ ਕਰਨ ਵਾਸਤੇ ਵੀ ਕਰ ਸਕਦੇ ਹਾਂ।
ਹੂੰ ਬਿਲਕੁਲ ਠੀਕ ਹੈ। ਅ, ਡਾਕਟਰ ਸਾਹਿਬ, ਹੁਣ ਤੁਸੀਂ ਆਏ ਹੋ ਕਿਉਂਕਿ ਅਸੀਂ ਜਾਣਕਾਰੀ ਬੜੀ ਵਧੀਆ ਤੁਸੀਂ ਵੀ ਸਾਂਝੀ ਕਰ ਰਹੇ ਹੋ। ਤੁਸੀਂ ਦੱਸਿਆ ਵੀ ਹਾਂ ਕਿਸਾਨ ਮੇਲੇ 'ਤੇ ਵੀ ਤੁਹਾਡਾ ਵੀ ਬੱਲੇ ਵਾਲੇ ਚੌਂਕ ਦੇ ਨਾਲ ਖੱਬੇ ਪਾਸੇ ਵੀ ਸਟਾਲ ਲੱਗਾ ਹੋਊਗਾ। ਅਸੀਂ ਉਮੀਦ ਕਰਦੇ ਹਾਂ ਤੁਸੀਂ ਵੱਧ ਤੋਂ ਵੱਧ ਆਓਗੇ, ਸਾਨੂੰ ਬੜੀ ਖੁਸ਼ੀ ਹੋਊਗੀ ਵੀ ਉਹ ਸੈਂਪਲ ਅਸੀਂ ਕਰਕੇ ਦੇਈਏ। ਤੁਸੀਂ ਜਿਹੜੀ ਦੂਜੀ ਗੱਲ ਕੀਤੀ ਹੈ, ਜੇ ਅਸੀਂ ਮੇਲੇ ਤੋਂ ਅੱਗੇ ਪਿੱਛੇ ਜੇ ਆਉਂਦੇ ਹਾਂ ਤਾਂ ਉਸ ਵੇਲੇ ਕਰ ਕਰਕੇ ਦਿਓਗੇ ਤੁਸੀਂ ਅਤੇ ਕਿੱਥੇ ਆ? ਦੂ- ਤੀਜੀ ਗੱਲ ਇਹ ਆ ਜਾਂਦੀ ਹੈ, ਜਿਹੜੇ ਦੂਰ ਦੁਰੇਡੇ ਬੈਠੇ ਗੁਰਦਾਸਪੁਰ, ਬਠਿੰਡਾ, ਕਿਤੇ ਹੋਰ ਬੈਠੇ ਨੇ, ਉਹ ਕੀ ਕੇ ਵੀ ਕੇ ਦੇ ਥਰੂ ਆਪਣੇ ਸੈਂਪਲ ਭੇਜ ਸਕਦੇ ਆ ਜੀ?
ਦੇਖੋ ਜੀ, ਮੈਂ ਇਹ ਗੱਲ, ਮੇਰੇ ਕਹਿਣ ਦਾ ਮਕਸਦ ਇਹ ਹੈ ਵੀ ਜਦੋਂ ਮੇਲੇ 'ਤੇ ਤੁਸੀਂ ਹੁਣ ਮੇਲਾ ਲੱਗਣਾ ਅਤੇ ਮੇਲੇ 'ਤੇ ਤੁਸੀਂ ਆਉਂਦੇ ਆ, ਤਾਂ ਉਦੋਂ ਇਕੱਲੇ ਹੜ੍ਹ ਪ੍ਰਭਾਵਿਤ ਇਲਾਕੇ ਵਾਲੇ ਜ਼ਿਮੀਂਦਾਰ ਨਹੀਂ, ਬਾਕੀ ਜਿਹੜੇ ਜ਼ਿਮੀਂਦਾਰ ਵੀ ਆਉਂਦੇ ਆ, ਆਪਣਾ ਮਿੱਟੀ ਪਾਣੀ ਦਾ ਸੈਂਪਲ ਇੱਕ ਵਾਰੀ ਜ਼ਰੂਰ ਲੈ ਕੇ ਆਓ ਨਾਲ, ਕਿ ਉਹ ਆਉਣਾ ਤਾਂ ਹੁੰਦਾ ਹੀ ਸਿਰਫ ਇੱਕ ਸੈਂਪਲ ਲੈ ਕੇ ਆਉਣਾ।
ਹੂੰ ਜੀ। ਹੂੰ ਹੂੰ ਹੂੰ
ਜਿਹੜੀ ਗੱਲ ਤੁਸੀਂ ਦੂਜੀ ਪੁੱਛੀ ਹੈ, ਇਹ ਇਹ ਗੱਲ ਨਹੀਂ ਹੈਗੀ ਵੀ ਅਸੀਂ ਹੁਣ ਹੀ ਟੈਸਟ ਕਰ ਰਹੇ ਹਾਂ। ਸਾਡਾ ਜਿਹੜਾ ਇਹ ਕੰਮ ਹੈ ਸੋਇਲ ਟੈਸਟਿੰਗ ਦਾ, ਇਹ ਸਾਰਾ ਸਾਲ ਚੱਲਦਾ ਹੈ। ਵਰਕਿੰਗ ਡੇ ਜਿੰਨੇ ਆਪਣੇ ਹੈਗੇ ਆ, ਸੋਮਵਾਰ ਤੋਂ ਲੈ ਕੇ ਸ਼ੁੱਕਰਵਾਰ ਤੱਕ ਸਾਡੀ ਲੈਬੋਰਟਰੀ ਹੈ ਪੂਰੀ, ਸਿਰਫ ਤੇ ਸਿਰਫ ਜ਼ਿਮੀਂਦਾਰਾਂ ਦੇ ਖੇਤਾਂ ਦੇ ਸੈਂਪਲ ਦੇ ਜਿਹੜੇ ਟੈਸਟ ਟੈਸਟਿੰਗ ਵਾਸਤੇ ਡਿਪਾਰਟਮੈਂਟ 'ਚ ਪੂਰੀ ਵੈਲ ਇਕਵਿਪਡ ਲੈਬੋਰਟਰੀ ਹੈ। ਉੱਥੇ ਤੁਸੀਂ ਸੈਂਪਲ ਲਿਆਓ, ਜਿਸ ਦਿਨ ਮਰਜ਼ੀ ਲਿਆਓ, ਨੌ ਤੋਂ ਪੰਜ, ਸੋਮਵਾਰ ਤੋਂ ਲੈ ਕੇ ਸ਼ੁੱਕਰਵਾਰ ਤੱਕ, ਅਤੇ ਸ਼ਨੀ ਐਤਵਾਰ ਨਹੀਂ ਆਪਾਂ ਖੁੱਲ੍ਹਦੇ ਕਿਉਂਕਿ ਯੂਨੀਵਰਸਿਟੀ ਬੰਦ ਹੁੰਦੀ ਜਾਂ ਛੁੱਟੀ ਵਾਲੇ ਦਿਨ, ਬਾਕੀ ਸਾਰੇ ਦਿਨ ਖੁੱਲ੍ਹੀ ਹੁੰਦੀ ਹੈ।
ਹੂੰ
ਲੈਬੋਰੇਟਰੀ ਦੇ ਵਿੱਚ ਅਸੀਂ ਛੋਟੇ ਤੱਤ, ਵੱਡੇ ਤੱਤ ਜਿਹੜੇ ਪੰਜਾਹ ਰੁਪਏ ਪਰ ਸੈਂਪਲ ਕਰਦੇ ਹਾਂ, ਐਵੇਂ ਜਿਵੇਂ ਪਾਣੀ ਦਾ ਸੈਂਪਲ ਟੈਸਟ ਕਰਦੇ ਹਾਂ। ਜਿਹੜੀ ਰਿਪੋਰਟ ਹੈ ਤੁਹਾਡੀ ਤੁਹਾਡੀ ਮੋਬਾਈਲ ਦੇ ਉੱਤੇ ਪਹੁੰਚ ਜਾਣੀ ਹੈ। ਉਹ ਅਸੀਂ ਨਾਲ ਇਕੱਲੀ ਰਿਪੋਰਟ ਨਹੀਂ ਭੇਜਦੇ, ਉਸ ਰਿਪੋਰਟ ਦੇ ਵਿੱਚ ਅਸੀਂ ਸਾਡੀ ਸਿਫਾਰਿਸ਼ ਵੀ ਹੁੰਦੀ ਹੈ ਵੀ ਤੁਸੀਂ ਕੀ ਕਰਨਾ ਅੱਗੇ। ਤੇ ਇਸ ਕਰਕੇ ਜਦੋਂ ਮਰਜ਼ੀ ਤੁਸੀਂ ਸੈਂਪਲ ਲਿਆ ਸਕਦੇ ਆ।
ਬਿਲਕੁਲ ਠੀਕ ਹੈ ਜੀ।
ਹਾਂ, ਜਿਹੜੀ ਤੁਸੀਂ ਦੂਜੀ ਗੱਲ ਕਹੀ ਵੀ ਜਿਹੜੇ ਦੂਰ ਦਰਾਡੇ ਵਾਲੇ ਹੈਗੇ ਆ, ਸਾਡੀ ਇੱਕ ਬਠਿੰਡੇ ਲੈਬੋਰਟਰੀ ਹੈ, ਇੱਕ ਗੁਰਦਾਸਪੁਰ ਲੈਬੋਰਟਰੀ ਹੈ, ਹੋਰ ਕੇ ਵੀ ਕੇ 'ਚ ਜਿੱਥੇ ਹੈਗੇ ਆ ਉੱਥੇ ਵੀ ਤੁਸੀਂ ਉਹਨਾਂ ਨਾਲ ਕੰਟੈਕਟ ਕਰ ਸਕਦੇ ਆ। ਵੀ ਇੱਕ ਮੈਂ ਤੁਹਾਨੂੰ ਇਹ ਕਹਿਣਾ ਚਾਹੁੰਦਾ, ਲੋਕੀ ਕਈ ਸਾਡੇ ਕੋਲੋਂ ਬਹੁਤ ਫਾਰਮਰ, ਬਹੁਤ ਜ਼ਿਮੀਂਦਾਰਾਂ ਦੀ ਇਨਕੁਆਇਰੀ ਆਉਂਦੀ ਹੈ ਜੀ, ਅਸੀਂ ਜੀ ਫਲਾਣੀ ਪ੍ਰਾਈਵੇਟ ਟੈਸਟਿੰਗ ਲੈਬੋਰਟਰੀ ਤੋਂ ਉੱਤੋਂ ਟੈਸਟ ਕਰਾ ਲਿਆ। ਹੁਣ ਉਹ ਕੀ ਹੈ, ਜਿਵੇਂ ਸਾਡੇ ਟੈਸਟ ਹੁੰਦੇ ਆ, ਜਿਹੜੇ ਟੈਸਟਿੰਗ ਲੈਬੋਰਟਰੀ ਵੱਲੋਂ ਜਿਹੜੇ ਟੈਸਟ ਨਹੀਂ ਵੀ ਚਾਹੀਦੇ ਹੁੰਦੇ ਉਹ ਵੀ ਟੈਸਟ ਕਰਾਈ ਜਾਂਦੇ, ਪੈਸੇ ਤੁਹਾਡੇ ਕੋਲ ਲੈ ਲੈਂਦੇ ਆ ਔਰ ਉਹਦੇ ਟੈਸਟ ਵੀ ਨਹੀਂ ਠੀਕ ਕਰਦੇ। ਫਿਰ ਉਹ ਸਾਡੇ ਕੋਲ ਆਉਂਦੇ ਆ, ਜੀ ਦੇਖੋ ਸਾਨੂੰ ਉਹਨੇ ਆਹ ਰਿਪੋਰਟ ਦਿੱਤੀ, ਉਹ ਰਿਪੋਰਟ ਠੀਕ ਨਹੀਂ ਹੁੰਦੀ। ਉਹਦੇ ਕਰਕੇ ਸਾਨੂੰ ਕੀ ਫਿਰ ਸਾਨੂੰ ਉਹ ਸਾਡੇ ਕੋਲ ਦੁਬਾਰਾ ਲਿਆਂਦੇ।
ਹੂੰ
ਇਸ ਕਰਕੇ ਮੈਂ ਇਹੀ ਕਹੂੰਗਾ, ਜਿਹੜੀਆਂ ਪੀ ਏ ਯੂ ਦੀਆਂ ਸੋਇਲ ਟੈਸਟਿੰਗ ਲੈਬੋਰਟਰੀ ਆ, ਉੱਥੇ ਹੀ ਸੈਂਪਲ ਲਿਆਓ, ਉੱਥੇ ਹੀ ਟੈਸਟ ਕਰਾਓ।
ਬੌਸ ਸਾਹਿਬ ਦਾ ਵੀ ਸਵਾਲ ਆਇਆ ਸੀਗਾ, ਹੋਰ ਬੰਦੇ ਦਾ ਸਵਾਲ ਆਇਆ ਸੀਗਾ। ਪਲੀਜ਼ ਇਹ ਤੁਸੀਂ ਦੱਸੋ, ਇਹ ਸੈਂਪਲ ਲੈਣਾ ਕਿਵੇਂ ਹੈ?
ਦੇਖੋ ਜੀ, ਇੱਕ ਚੀਜ਼ ਜਿਹੜੀ ਹੁਣ ਜੇ ਅਸੀਂ ਜਿੱਦਾਂ ਜਿਹੜਾ ਕਿਸਾਨ, ਕਈ ਕਿਸਾਨ ਵੀਰਾਂ ਦੇ ਜਾਂ ਹੋਰਾਂ ਵੀਰਾਂ ਦੇ ਸਵਾਲ ਆ ਰਹੇ ਆ ਵੀ ਸੈਂਪਲ ਲੈਣਾ ਕਿੱਦਾਂ, ਸਾਨੂੰ ਵੀ ਸਵੇਰੇ ਅੱਜ ਫੋਨ 'ਤੇ ਵੀ ਲੋਕਾਂ ਨੇ ਪੁੱਛਿਆ ਵੀ ਸੈਂਪਲ ਲੈਣਾ ਕਿੱਦਾਂ।
ਹੂੰ ਹੂੰ
ਉਹ ਕਈਆਂ ਦਾ ਝੋਨਾ ਹਾਲੇ ਖੜ੍ਹਾ, ਉਹ ਪੁੱਛ ਰਹੇ ਸੀ ਵੀ ਝੋਨੇ ਖੜ੍ਹੇ 'ਚੋਂ ਸੈਂਪਲ ਲੈ ਲਈਏ।
ਹੂੰ ਹੂੰ
ਝੋਨੇ ਖੜ੍ਹੇ 'ਚੋਂ ਸੈਂਪਲ ਲੈਣ ਦੀ ਲੋੜ ਨਹੀਂ ਹੈਗੀ। ਤੁਸੀਂ ਜਦੋਂ ਝੋਨਾ ਵੱਢ ਲਿਆ, ਵੱਢ ਕੇ ਜਦੋਂ ਵਾਹ ਲਿਆ ਅਗਲੀ ਫਸਲ ਵਾਸਤੇ, ਤਾਂ ਤੁਸੀਂ ਸੈਂਪਲ ਨੋਰਮਲ, ਇਹ ਨੋਰਮਲ ਹਾਲਾਤਾਂ ਦੀ ਮੈਂ ਗੱਲ ਕਰ ਰਿਹਾ, ਜਦੋਂ ਵਾਹ ਲੈਂਦੇ ਹਾਂ ਤਾਂ ਉਹ ਆਪਾਂ ਉੱਪਰਲੀ ਛੇ ਇੰਚ ਦੇ ਵਿੱਚੋਂ, ਕਿੱਲੇ ਦੇ ਵਿੱਚੋਂ ਤਿੰਨ ਜਾਂ ਚਾਰ ਥਾਵਾਂ ਤੋਂ ਰੈਂਡਮਲੀ ਅਸੀਂ ਜਿਹੜਾ ਸੈਂਪਲ ਲੈ ਸਕਦੇ ਹਾਂ।
ਹੂੰ
ਜੇ ਸਾਡੇ ਕੋਲ ਟਿਊਬ ਵਾਲਾ ਔਗਰ ਹੈ ਤਾਂ ਅਸੀਂ ਉਹਦੇ ਨਾਲ ਲੈ ਸਕਦੇ, ਜੇ ਨਹੀਂ ਹੈਗਾ ਤਾਂ ਖੁਰਪੇ ਨਾਲ ਅਸੀਂ ਸੈਂਪਲ ਲੈਣਾ। ਕੀ ਕਰਨਾ, ਜ਼ਮੀਨ ਦੀ ਸਤ੍ਹਾ ਦੇ ਉੱਤੋਂ ਜਿਹੜੇ ਪੱਤੇ ਪੁੱਤੇ ਪਏ ਉਹਨਾਂ ਨੂੰ ਹੱਥ ਨਾਲ ਪਾਸੇ ਕਰ ਦੇਣਾ ਅਤੇ ਜਿਹੜਾ ਆ ਖੁਰਪੇ ਨਾਲ ਛੇ ਇੰਚ ਦਾ ਵੀ ਸ਼ੇਪ ਕੱਟ ਬਣਾ ਲੈਣਾ। ਉਹਦੇ 'ਚੋਂ ਕੱਟ ਬਣਾ ਕੇ ਉਹ ਜਿਹੜਾ ਇੱਕ ਪੀਸ ਹੈ ਜਿਹੜਾ ਇੱਕ ਪਾਸਿਓਂ, ਉਹ ਆਪਾਂ ਤਗਾਰੀ 'ਚ ਜਾਂ ਤਸਲੇ 'ਚ ਪਾ ਲੈਣਾ।
ਹੂੰ
ਇਵੇਂ ਜਿਵੇਂ ਦੋ ਤਿੰਨ ਥਾਵਾਂ ਦੇ ਖੇਤ ਦੇ ਕਿੱਲੇ ਦੇ ਵਿੱਚੋਂ ਆਪਾਂ ਸੈਂਪਲ ਲੈ ਲੈਣਾ ਹੈ, ਉਹਨੂੰ ਮਿਕਸ ਕਰਕੇ ਆਪਾਂ ਉਹਨੂੰ ਮਿਕਸ ਕਰ ਲੈਣਾ ਚੰਗੀ ਤਰ੍ਹਾਂ।
ਹੂੰ
ਪਾਈਆ ਕੁ ਸੈਂਪਲ ਜਿਹੜਾ ਇੱਕ ਲਿਫਾਫੇ ਦੇ ਵਿੱਚ ਪਾ ਕੇ ਜਾਂ ਥੈਲੀ 'ਚ ਪਾ ਕੇ ਆਪਣਾ ਨਾਂ, ਜ਼ਿਮੀਂਦਾਰ ਦਾ ਜ਼ਿਮੀਂਦਾਰ ਦਾ ਨਾਂ, ਖੇਤ ਦਾ ਨੰਬਰ ਜਾਂ ਨਾਂ ਜੋ ਵੀ ਤੁਸੀਂ ਰੱਖਿਆ ਉਹ ਤੁਸੀਂ ਪਾ ਲੈਣਾ ਤਾਂ ਆਪਣਾ ਲਿਖ ਕੇ ਸਾਨੂੰ ਸੈਂਪਲ ਦੇ ਦੇਣਾ। ਜੇ ਤੁਹਾਨੂੰ ਲੱਗਦਾ ਵੀ ਖੇਤ ਦੇ ਵਿੱਚ ਜਾਂ ਤੁਹਾਡੀ ਸਾਰੀ ਜਗ੍ਹਾ ਦੇ ਵਿੱਚ, ਸਾਰੀ ਜ਼ਮੀਨ ਦੇ ਵਿੱਚ ਕਿਸੇ ਥਾਂ ਵੱ ਕੋਈ ਥਾਂ ਵੱਖਰੀ ਹੈ ਬਾਕੀ ਦੀ ਥਾਂ ਦਾ, ਉਹਦਾ ਜਿਹੜਾ ਸੈਂਪਲ ਉਹ ਵੱਖਰਾ ਲੈਣਾ, ਤਾਂ ਜੋ ਸਾਨੂੰ ਪਤਾ ਲੱਗ ਸਕੇ ਕਿ ਕਈ ਥਾਂ ਧੌੜੀਆਂ ਬਣ ਜਾਂਦੀਆਂ ਵੀ ਉਹ ਕਾਹਦੇ ਕਰਕੇ ਬਣਦੀਆਂ।
ਹੂੰ ਹੂੰ
ਦੂਜੀ ਗੱਲ, ਜਿੱਦਾਂ ਹੁਣ ਹੜ੍ਹਾਂ ਦਾ ਹੜ੍ਹਾਂ ਦੇ ਪਾਣੀ ਦੀ ਗੱਲ ਆਏ ਤੇ ਆਪਾਂ ਗੱਲ ਕਰਦੇ ਹਾਂ ਵੀ ਜਿੱਥੇ ਚਾਰ ਛੇ ਇੰਚ, ਜਿੱਦਾਂ ਮੈਂ ਪਹਿਲਾਂ ਵੀ ਦੱਸਿਆ, ਚਾਰ ਛੇ ਇੰਚ ਰੇਤਾ ਜਾਂ ਚਾਰ ਛੇ ਇੰਚ ਭੱਲ ਆਈ ਹੈ, ਉਹਨੂੰ ਜਦੋਂ ਅਸੀਂ ਸੈਂਪਲ ਲੈਣਾ, ਜਦੋਂ ਜ਼ਮੀਨ ਅਸੀਂ ਤਿਆਰ ਕਰਨੀ ਹੈ ਖੇਤ ਵਾਸਤੇ, ਆਪਣਾ ਕਣਕ ਦੀ ਬਿਜਾਈ ਵਾਸਤੇ, ਉਦੋਂ ਪਹਿਲਾਂ ਵਾਹ ਲਓ, ਫਿਰ ਇੱਦਾਂ ਜਿੱਦਾਂ ਮੈਂ ਪਹਿਲਾਂ ਦੱਸਿਆ ਉਹਦਾ ਸੈਂਪਲ ਲੈ ਲਓ।
ਜੀ। ਹੂੰ ਹੂੰ
ਪਰ ਜਿੱਥੇ ਰੇਤ ਜਾਂ ਜਿਹੜਾ ਭੱਲ ਜ਼ਿਆਦਾ ਜੰਮ ਗਈ ਆ, ਉਹਦੇ 'ਚ ਆਪਾਂ ਨੂੰ ਕੀ ਕਰਨਾ ਪਊਗਾ? ਆਪਾਂ ਨੂੰ ਆਪਣੀ ਹੀ ਜ਼ਮੀਨ ਤੱਕ, ਜਿਹੜੀ ਸਾਡੀ ਜਿੱਥੇ ਅਸੀਂ ਬਿਜਾਈ ਕਰਦੇ ਰਹੇ ਹਾਂ, ਉੱਥੋਂ ਤੱਕ ਜਾਣਾ ਪਊਗਾ। ਉੱਥੋਂ ਸੈਂਪਲ ਵੱਖਰਾ ਲੈਣਾ ਪਊਗਾ। ਉੱਪਰਲੀ ਭੱਲ ਦਾ ਜਿਹੜਾ ਸੈਂਪਲ ਹੈ ਵੀ ਅਸੀਂ ਦੇਖ ਸਕੀਏ ਵੀ ਇਹਦੇ 'ਚ ਹੈ ਕੀ, ਉਹ ਵੱਖਰਾ ਲੈਣਾ ਪਊਗਾ।
ਹੂੰ
ਇਹ ਸਾਨੂੰ ਸਿਰਫ ਇਹੀ ਜਾਣਕਾਰੀ ਦਊਗਾ ਜਿਹੜੀ ਭੱਲ ਜਾਂ ਰੇਤਾ ਜਿਹੜੀ ਆਈ ਹੈ ਵੀ ਇਹਦੇ 'ਚ ਕੀ ਕੀ ਹੈਗਾ, ਜਾਂ ਸਾਨੂੰ ਜਿਹੜੀਆਂ ਫਿਰ ਜਿਹੜੀਆਂ ਇਹਨੂੰ ਸੁਧਾਰਨ ਵਾਸਤੇ ਕੀ ਵਿਧੀਆਂ ਕਰਨੀਆਂ ਪੈਣਗੀਆਂ, ਸਾਨੂੰ ਇਹ ਇਨਫੋਰਮੇਸ਼ਨ ਮਿਲੂਗੀ।
ਹੂੰ
ਬਾਕੀ ਜਿਹੜੀ ਹੈ ਸਾਡੀ ਜਿਹੜੀ ਜਿਹਨੂੰ ਜੇ ਅਸੀਂ ਇਹਨੂੰ ਮਿਕਸ ਕਰਾਂਗੇ ਜ਼ਮੀਨ ਦੇ ਵਿੱਚ, ਸੈਂਪਲ ਅਸੀਂ ਉੱਥੋਂ ਹੀ ਲੈਣਾ ਜਿੱਥੇ ਅਸੀਂ ਬਿਜਾਈ ਕਰਨੀ ਹੈ, ਚਾਹੇ ਉਹਨੂੰ ਪਾਸੇ ਕਰਕੇ ਕਰੀਏ, ਚਾਹੇ ਉਹਨੂੰ ਮਿਕਸ ਕਰਕੇ ਕਰੀਏ।
ਬਿਲਕੁਲ ਠੀਕ ਹੈ।
ਇਹ ਚਾਰ ਤੋਂ ਛੇ ਇੰਚ ਵਾਸਤੇ, ਛੇ ਇੰਚ ਆਪਾਂ ਕਹਿ ਦਿੰਦੇ ਇੱਕ ਹੱਥ ਜਿੰਨਾ, ਖੁਰਪਾ ਜਿੰਨਾ ਹੁੰਦਾ, ਛੇ ਕੁ ਇੰਚ ਹੁੰਦਾ, ਉੱਥੋਂ ਤੱਕ ਤੁਸੀਂ ਸੈਂਪਲ ਲੈ ਲਓ। ਇੱਕ ਜਿਹੜਾ ਸਾਡੀ ਰਿਪੋਰਟ ਜਿਹੜੀ ਹੈ, ਅਸੀਂ ਇਹਨੂੰ ਕਹਿੰਦੇ ਹਾਂ ਇੱਕ ਟੈਸਟ ਜਿਹੜਾ ਤਿੰਨ ਸਾਲ ਲਈ ਵੈਲਿਡ ਰਹਿੰਦਾ, ਉਹਦੇ ਹਿਸਾਬ ਨਾਲ ਹੀ ਅਸੀਂ ਤੁਹਾਨੂੰ ਜਿਹੜੀਆਂ ਖਾਦਾਂ ਜਾਂ ਹੋਰ ਤੁਸੀਂ ਅੱਗੇ ਤੁਸੀਂ ਕੀ ਸੁਧਾਰ ਵਿਧੀ ਅਪਣਾਉਣੀ ਆ, ਉਹ ਅਸੀਂ ਦੱਸਾਂਗੇ।
ਹੂੰ
ਇਹ ਬਹੁਤ ਜ਼ਰੂਰੀ ਸੀਗਾ, ਮੈਂ ਵੀ ਇਹ ਚਾਹੁੰਦਾ ਸੀਗਾ।
ਬਿਲ
ਹੁਣ ਕਿਸਾਨ ਵੀਰ ਕਈਆਂ ਨੇ ਲੇਟ ਜੁਆਇਨ ਕੀਤਾ, ਉਹਨਾਂ ਦੇ ਲੇਟ ਸਵਾਲ ਆਏ, ਇਸ ਕਰਕੇ ਅਸੀਂ ਦੁਬਾਰਾ ਦੱਸ ਰਹੇ ਹਾਂ।
ਬਾ ਉਹ ਡਾਕਟਰ ਸਾਹਿਬ, ਇਹ ਕਿਉਂਕਿ ਉਹ ਇਨਫੋਰਮੇਸ਼ਨ ਅਸੀਂ ਕੋਈ ਅਧੂਰੀ ਨਹੀਂ ਦੇਣੀ ਚਾਹੁੰਦੇ ਸੀਗੇ ਤੇ ਤੁਸੀਂ ਨਾਲ ਬੈਠੇ ਤੇ ਆਪ ਜੀ ਦੀ ਨਾਲ ਹੀ ਸਹਿਮਤੀ ਦੇ ਨਾਲ ਅਸੀਂ ਦੁਬਾਰਾ ਲਾਈਵ ਕੀਤਾ।
ਬਿਲਕੁਲ ਬਿਲਕੁਲ।
ਸੋ ਸਾਥੀਓ, ਇੱਦਾਂ ਹੀ ਜੁੜੇ ਰਹੋ। ਅਗਲੇ ਹਫ਼ਤੇ ਵੀ ਅਸੀਂ ਵਿਸ਼ੇ ਇਹ ਹਾਂਜੀ।
ਇੱਕ ਮੈਂ ਹੋਰ ਇੱਥੇ ਥੋੜ੍ਹੀ ਜਿਹੀ ਐਡ ਕਰ ਦਿਆਂ ਜੀ, ਮੇਰਾ ਨੰਬਰ ਹੈਗਾ ਅਠਾਨਵੇਂ ਇੱਕ ਸੌ ਛਿਆਲੀ ਇੱਕੀ ਸੱਤ ਸੌ ਪੈਂਤੀ, ਨੌ ਅੱਠ ਇੱਕ ਚਾਰ ਛੇ ਦੋ ਇੱਕ ਸੱਤ ਤਿੰਨ ਪੰਜ।
ਹੂੰ
ਜੇ ਕਿਸੇ ਕਿਸਾਨ ਵੀਰ ਦਾ ਕੋਈ ਸਵਾਲ ਜਾਂ ਕੁਆਰੀ ਹੋਵੇ, ਕੋਈ ਉਹਨਾਂ ਦੇ ਦੁ- ਦੁਵਿਧਾ ਹੋਵੇ, ਤਾਂ ਸਾਨੂੰ ਜਦੋਂ ਵੀ ਮਰਜ਼ੀ ਕੰਟੈਕਟ ਕਰਦੇ, ਅਸੀਂ ਹਮੇਸ਼ਾ ਹਾਜ਼ਰ ਹਾਂ ਤੁਹਾਡੀ ਸੇਵਾ ਦੇ ਵਿੱਚ।
ਬਹੁਤ ਵਧੀਆ ਗੱਲ ਹੈ, ਬਹੁਤ ਵਧੀਆ ਗੱਲ ਹੈ। ਅ, ਸੋ ਡਾਕਟਰ ਰਜੀਵ ਸਿੰਘ ਨੇ ਬੜੀ ਵਧੀਆ ਜਾਣਕਾਰੀ ਸਾਂਝੀ ਕੀਤੀ, ਕਿਉਂਕਿ ਤੁਸੀਂ ਉਹਨਾਂ ਦੇ ਜਨੂੰਨ ਤੋਂ ਵੀ ਆਪ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਕਿੰਨੇ ਜ਼ਿਆਦਾ ਵਿਭਾਗ ਦੇ ਮੁਖੀ ਹੋਣ ਦੇ ਬਾਵਜੂਦ ਵੀ ਤਤਪਰ ਨੇ ਵੀ ਕਿਸਾਨਾਂ ਦੀ ਸੇਵਾ ਲਈ। ਡਾਕਟਰ ਸਾਹਿਬ, ਤੁਹਾਡੇ- ਤੁਹਾਡੇ- ਤੁਸੀਂ ਸਾਡੇ ਸਟੂਡੀਓ ਵਿੱਚ ਆਏ, ਸਾਡੇ ਪਾਠਕਾਂ ਨਾਲ ਗੱਲਬਾਤ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
Thank you.